ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! जो हमसे टकराएगा, जो हमसे टकराएगा, चूरो चूर हो जाएगा। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤ ਦੇਸ਼ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅੱਤਵਾਦੀ ਤਾਕਤਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਤਵਾਦੀ ਤਾਕਤਾਂ ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ, ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! जो टकराएगा, ਚੂਰੋ ਚੂਰ ਹੋ ਜਾਏਗਾ। जो हमसे टकराएगा, ਚੂਰੋ ਚੂਰ ਹੋ ਜਾਏਗਾ। जो हमसे टकराएगा, ਚੂਰੋ ਚੂਰ ਹੋ ਜਾਏਗਾ। जो हमसे टकराएगा, ਚੂਰੋ ਚੂਰ ਹੋ ਜਾਏਗਾ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ, ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ धर्मों में सतमान में।
ਸਾਰੇ ਹਲਕਿਆਂ ਦੇ ਵਿੱਚ ਅੱਜ ਰੋਸ ਮਾਰਚ ਦਾ ਜਿਹੜਾ ਪ੍ਰੋਗਰਾਮ ਹੈ, ਉਹ ਰੱਖਿਆ ਗਿਆ ਸੀ। ਔਰ ਇਹ ਜਿਹੜਾ ਰੋਸ ਮਾਰਚ ਹੈ, ਇਹ ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਉਹ ਜੋ ਸਾਡਾ ਗੁਆਂਢੀ ਮੁਲਕ ਅੱਤਵਾਦੀਆਂ ਨੂੰ ਪਨਾਹ ਦੇ ਰਿਹਾ ਹੈ, ਉਹਨੂੰ ਦੇਸ਼ ਦੀ ਏਕਤਾ ਔਰ ਅਖੰਡਤਾ ਦਿਖਾਉਣ ਦੀ ਲੋੜ ਹੈ। ਸਾਡੀ ਕਾਂਗਰਸ ਪਾਰਟੀ ਆਜ਼ਾਦੀ ਤੋਂ ਲੈ ਕੇ ਸੰਨ 71 ਦੀ ਲੜਾਈ, 65 ਦੀ ਲੜਾਈ, ਇਹ ਜਿਹੜੀਆਂ ਲੜੀਆਂ, ਉਹਦੇ ਬਾਅਦ ਬਹੁਤ ਸਾਰੀ ਵਾਰੀ ਅਸੀਂ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤੇ ਹੈ। ਪਰ ਇਸ ਵਾਰੀ ਸਾਡੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਕੱਲ੍ਹ ਆਲ ਪਾਰਟੀ ਮੀਟਿੰਗ ਹੋਈ ਹੈ, ਉਹਨਾਂ ਨੇ ਮੌਜੂਦਾ ਸਰਕਾਰ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਕਿਉਂਕਿ ਜਿਹੜੇ ਸਾਡੇ ਭੈਣ ਭਰਾਵਾਂ ਦੀਆਂ ਜਾਨਾਂ ਚਲੇ ਗਈਆਂ, ਉਹ ਬੇਸ਼ਕੀਮਤੀ ਜਾਨਾਂ ਨੇ। ਔਰ ਇਹ ਜਿਹੜੀ ਚੋਰੀ ਛਿਪੇ ਜੋ ਇਹ ਅੱਤਵਾਦੀ ਜਿਹੜੀਆਂ ਪਨਾਹ ਦੇ ਰਹੇ ਆ, ਜੇ ਆਪਾਂ ਦੇਖੀਏ ਤੇ ਹਿੰਦੁਸਤਾਨ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਹੈ। ਉਹਦੇ ਲਈ ਜਿਹੜੀ ਬੀਜੇਪੀ ਸਰਕਾਰ ਹੈ, ਉਹਨੂੰ ਸਾਡੀ ਪਾਰਟੀ ਨੇ ਪੂਰਾ ਸਮਰਥਨ ਦਿੱਤਾ ਹੈ ਕਿ ਜੋ ਵੀ ਤੁਸੀਂ ਵੱਡੇ ਤੋਂ ਵੱਡਾ ਐਕਸ਼ਨ ਲੈ ਸਕਦੇ ਆ, ਤੁਸੀਂ ਉਸ ਮੁਲਕ ਤੇ ਲਓ ਜਿਹੜਾ ਅੱਤਵਾਦੀਆਂ ਨੂੰ ਪਨਾਹ ਦੇ ਰਿਹਾ। ਔਰ ਸਾਡੇ ਪੰਜਾਬ ਦੇ ਵਿੱਚ ਵੀ ਅਸੀਂ ਕਹਿੰਦੇ ਆ ਕਿ ਆ ਜੋ ਪਿੱਛੇ ਮਾਹੌਲ ਬਣਿਆ ਹੋਇਆ, ਕਦੀ ਬੰਬ ਇੱਥੇ ਪਾਟ ਜਾਂਦਾ, ਕਦੀ ਉੱਥੇ ਪਾਟ ਜਾਂਦਾ, ਹਰ ਬੰਦਾ ਡਰ ਦੇ ਨਾਲ ਜਿਹੜਾ ਉਹ ਬੈਠਿਆ ਹੋਇਆ। ਇੱਥੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਕਿ ਤੂੰ ਇਹਨਾਂ ਸਾਰੀਆਂ ਘਟਨਾਵਾਂ ਦਾ ਜ਼ਿੰਮੇਵਾਰ ਹੈ। ਔਰ ਜੇ ਅਸੀਂ ਸਾਰੇ ਇਕੱਠੇ ਨਾ ਹੋਏ ਤੇ ਜਿਹੜੇ ਦੌਰ ਦੇ ਵਿੱਚੋਂ ਸਰਦਾਰ ਬੇਅੰਤ ਸਿੰਘ ਹੋਣਾਂ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਕਾਂਗਰਸ ਪਾਰਟੀ ਨੇ ਔਰ ਆਪਾਂ ਜਿੱਥੇ ਖੜ੍ਹੇ ਆ, ਇੱਥੇ ਬਹੁਤ ਸਾਰੇ ਕਾਮਰੇਡ ਭਰਾਵਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸੀ, ਤਾਂ ਇਹ ਜਿਹੜੀ ਅਮਨ ਸ਼ਾਂਤੀ ਆਈ ਸੀ। ਸੋ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਇਹਨਾਂ ਨੂੰ ਕਿ ਇਹ ਜਿਹੜੀਆਂ ਤੁਹਾਡੀਆਂ ਜਿਹੜੀਆਂ ਚਲਾਕੀ ਵਾਲੀਆਂ ਗੱਲਾਂ ਇਹ ਨਹੀਂ ਚੱਲਣਗੀਆਂ। ਤਕੜੇ ਹੋ ਕੇ ਕਾਂਗਰਸ ਪਾਰਟੀ ਕਹਿੰਦੀ ਹੈ ਕਿ ਦੇਸ਼ ਦੇ ਖਿਲਾਫ ਜਿਹੜੀਆਂ ਵੀ ਤਾਕਤਾਂ ਕੰਮ ਕਰਦੀਆਂ, ਉਹਨਾਂ ਨੂੰ ਹੱਥ ਪਾਈਏ ਔਰ ਤਾਂ ਜੋ ਸਾਡੇ ਜਿਹੜੇ ਭੈਣ ਭਰਾ, ਬੱਚੇ ਔਰ ਸਾਡਾ ਮਾਲ ਜਿਹੜਾ ਉਹ ਜਿਹੜਾ ਸਾਡਾ ਹਮੇਸ਼ਾ ਬਚਾਅ ਕਰੇ। ਔਰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਕਰਦੇ, ਬੇਨਤੀ ਕਰਦੇ ਹਾਂ ਕਿ ਸਾਡੇ ਸਾਰੇ ਭਾਈਚਾਰਿਆਂ ਨੂੰ ਇੱਕ ਕਰੇ ਔਰ ਦੇਸ਼ ਦੀ ਇੱਜ਼ਤ ਲਈ ਸਾਨੂੰ ਲੜਨ ਲਈ ਹਮੇਸ਼ਾ ਪ੍ਰੇਰਿਤ ਔਰ ਜਜ਼ਬਾ ਸਾਡੇ ਅੰਦਰ ਭਰਿਆ ਰਹੇ।